ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਫੇਰ ਦੁਬਾਰਾ ਗੱਲ ਕਰਦਾ ਜੀ ਵਾਰਨਿੰਗ ਦੀ। ਤੁਸੀਂ ਸੋਚ ਕੇ ਦੇਖੋ ਵੀ ਵਾਰਨਿੰਗ ਕੱਲ੍ਹ ਨੂੰ ਰਿਲੀਜ਼ ਹੋ ਰਹੀ ਹੈ ਤੇ ਉਹਦੀ ਪ੍ਰਮੋਸ਼ਨ ਦੇ ਲਈ ਗਿੱਪੀ ਗਰੇਵਾਲ ਅੱਗੇ ਕਿਉਂ ਨਹੀਂ ਆਇਆ? ਉਹ ਮੱਕੜ ਸਾਹਿਬ ਕਹਿੰਦੇ ਆਮਿਰ ਖਾਨ ਹੈ, ਉਹ ਇਹਨਾਂ ਗੱਲਾਂ 'ਚ ਆਮਿਰ ਖਾਨ ਹੈਗਾ ਆ, ਹਨਾ? ਕਿਉਂਕਿ ਉਹ ਇਸ ਕਰਕੇ ਨਹੀਂ ਆਇਆ, ਉਹਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਥੋੜ੍ਹੇ ਦਿਨ ਪਹਿਲਾਂ ਸਿੱਧੂ ਕਰਕੇ ਲੋਕ ਉਹਦੀ ਬੁਰਾਈ ਬਹੁਤ ਕਰਨ ਲੱਗ ਪਏ ਤੇ ਉਹਦੀ ਗੱਲ ਨੂੰ ਝੂਠਾ ਮੰਨਦੇ ਆ ਤੇ ਥੱਲੇ ਉਹਦੇ ਕਮੈਂਟ ਕੀ ਪਾਉਂਦੇ ਨੇ, ਹਨਾ? ਉਹ ਕਮੈਂਟਾਂ ਕਰਕੇ ਜਾਂ ਉਹ ਚੀਜ਼ਾਂ ਕਰਕੇ ਉਹਨੇ ਸੋਚਿਆ ਵੀ ਮੈਂ ਤਾਂ ਆਉਣਾ ਨਹੀਂ। ਹੁਣ ਦੇਖੋ, ਉਹ ਬੰਦਾ ਕਿੰਨਾ ਹੁਸ਼ਿਆਰ ਹੈ, ਉਹਨੇ ਆਪਣੇ ਮੂਹਰੇ ਬੋਲਣ ਲਈ ਓਨੇ ਬੰਦੇ ਰੱਖ ਲਏ ਹੋਏ ਨੇ, ਕਿੰਨੇ ਕਿੰਨੇ ਬੰਦੇ ਰੱਖ ਲਏ। ਔਰ ਨੰਬਰ 2 ਤੇ ਇੱਕ ਉਹ ਅਰਦਾਸ ਦੀ ਲਿਖਾ ਲਿਖਾਈ ਕਰ ਰਿਹਾ ਤੇ ਇਹਨਾਂ ਦਾ ਗੌਡਫਾਦਰ, ਅਸਲ ਦੇ ਵਿੱਚ ਇਹਨਾਂ ਸਾਰੀ ਟੀਮ ਦਾ ਗੌਡਫਾਦਰ ਜੇ ਮੰਨੀਏ ਤੇ ਉਹ ਹੈਗਾ ਜੀ ਇੱਕ ਕੈਮਰਾਮੈਨ ਨੇ ਉਹ, ਉਹਨਾਂ ਦਾ ਨਾਂ ਹੈ ਜੀ, ਨਾਮ ਉਹਨਾਂ ਦਾ ਹੈ ਜੀ ਬਲਜੀਤ ਸਿੰਘ ਦਿਓ। ਬਲਜੀਤ ਸਿੰਘ ਦਿਓ ਨਾਲ ਜਦੋਂ ਮੇਰੀ ਗੱਲ ਹੁੰਦੀ ਹੈ ਤੇ ਮੈਂ ਇੱਕ ਫਿਲਮ ਕਰ ਰਿਹਾ ਉਹਨਾਂ ਅਮਿਤਾਭ ਬੱਚਨ ਦੇ ਨਾਲ ਕਰਨੀ, ਸਟਾਰਟ ਕਰਨੀ ਸੀ ਤੇ ਮੈਨੂੰ ਇਹ ਸੀ ਵੀ ਕੈਮਰਾਮੈਨ ਮੈਂ ਕੋਈ ਐਸਾ ਲਵਾਂ ਜਿਹੜਾ ਮੇਰੇ ਲਈ ਵੀ ਈਜ਼ੀ ਰਵੇ ਤੇ ਮੈਨੂੰ ਸਸਤਾ ਵੀ ਹੋਵੇ। ਤੇ ਪ੍ਰੋਡਿਊਸਰ ਉਦੋਂ ਪ੍ਰੋਡਿਊਸ ਕਰ ਰਿਹਾ ਸੀ ਬੌਬੀ ਗਰਚਾ ਜੀ, ਉਹਨਾਂ ਦੇ ਤਰੀਕੇ ਸਹੀ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਐਕਟਰਾਂ ਨੂੰ ਬਹੁਤ ਲੋੜ ਹੁੰਦੀ ਆ, ਐਕਟਰਾਂ ਨੂੰ ਲਾਰੇ ਲਾ ਕੇ ਆਏ ਨਹੀਂ। ਅਮਿਤਾਭ ਬੱਚਨ ਦੇ ਮੈਨੇਜਰ ਸਾਹਿਬ ਨਾਲ ਮੈਂ ਗੱਲ ਵੀ ਕਰਾਈ, ਉਹਨਾਂ ਨੇ ਇੱਕ ਬੰਦਾ ਅੱਗੇ ਰੱਖਿਆ ਹੋਇਆ ਗੋਗਾ, ਤੇ ਉਹਨੇ ਮੇਰਾ ਸਾਰਾ ਕੰਮ ਖਰਾਬ ਕਰਤਾ। ਤੇ ਮੈਂ ਬਲਜੀਤ ਸਿੰਘ ਦਿਓ ਨੂੰ ਫੋਨ ਕਰਕੇ ਇਹ ਗੱਲ ਕਹੀ ਸੀ ਵੀ ਤੁਸੀਂ ਮੈਨੂੰ ਕਦੀ ਡਾਇਰੈਕਟਰ ਨਹੀਂ ਲੱਗੇ ਤੇ ਮੈਨੂੰ ਤੁਸੀਂ ਕੈਮਰਾਮੈਨ ਹੀ ਲੱਗਦੇ ਹੋ। ਤੇ ਉਹਨਾਂ ਨੇ ਇਹ ਗੱਲ ਮੰਨੀ ਵੀ ਸੀ, ਇਹ ਉਹਨਾਂ ਦੇ ਸ਼ਾਬਾਸ਼ ਹੈ ਵੀ ਉਹਨਾਂ ਨੇ ਇਹ ਗੱਲ ਮੰਨੀ ਭਈ ਉਹ ਕੈਮਰਾਮੈਨ ਹੀ ਨੇ, ਡਾਇਰੈਕਟਰ ਨਹੀਂ ਹੈ। ਪਰ ਇਹਨਾਂ ਦਾ ਕੁੱਲ ਮਿਲਾ ਕੇ ਕਿੱਦਾਂ, ਕੱਲ੍ਹ ਮੈਨੂੰ ਕੋਈ ਪੁੱਛਦਾ ਸੀ ਵੀ ਗਿੱਪੀ ਲਿਖਦਾ ਵੀ ਹੈ, ਜੇ ਕਿਸੇ ਨੂੰ ਇਦਾਂ ਦਾ ਡਾਊਟ ਆ ਬਾਈ, ਗਿੱਪੀ ਨੂੰ ਬਿਠਾਓ ਤੇ ਉਹਨੂੰ ਬਿਠਾ ਕੇ ਇੱਕ ਸੀਨ ਦੇ ਦਿਓ ਲਿਖਣ ਲਈ, ਤੁਹਾਨੂੰ ਪਤਾ ਲੱਗ ਸਕਦਾ, ਜਾਂ ਹੋਰ ਕਿਤੇ ਜਿਹਨੂੰ ਸ਼ੱਕ ਹੈ ਦਿਓ ਤਾਂ ਪਤਾ ਲੱਗੇ, ਹਨਾ। ਤੇ ਪਰ ਕੁੱਲ ਮਿਲਾ ਕੇ ਜਦੋਂ ਅਟੈਕ ਹੋਇਆ ਉਦੋਂ ਦੇ ਬਲਜੀਤ ਸਿੰਘ ਦਿਓ ਇੱਥੇ ਨੇ, ਤੇ ਮੈਂ ਉਹਨਾਂ ਤੋਂ ਸਭ ਤੋਂ ਪਹਿਲਾਂ ਬੋਲ ਦਿੱਤਾ ਸੀ ਵੀ ਉਹ ਇੰਡੀਆ ਨੇ, ਨਾਲ ਬਲਜੀਤ ਸਿੰਘ ਦਿਓ ਵੀ ਆ ਉਹਨਾਂ ਦੇ, ਹਨਾ। ਇਹਨਾਂ ਦੇ ਬੰਦੇ ਹੀ ਭੇਤ ਕੱਢ ਦਿੰਦੇ ਆ। ਤੇ ਚਲੋ, ਇੱਕ ਦੋ ਹੁਣ ਤਾਂ ਜਿਨ੍ਹਾਂ ਨਾਲ ਵਧੀਆ ਨਹੀਂ ਕਰਦੇ, ਉਹ ਫਿਰ ਵਿਚਾਰੇ ਇਦਾਂ ਦੀਆਂ ਗੱਲਾਂ ਕਰਦੇ ਹੀ ਆ। ਉਹ ਵਫਾਦਾਰ ਹੈ ਇਹਨਾਂ ਦੇ, ਪਰ ਇਹ ਗਲਤ ਉਹਨਾਂ ਨਾਲ ਕਰਦੇ ਤਾਂ ਅਗਲੇ ਸੋਚਦਾ ਵੀ ਠੀਕ ਹੈ, ਸਾਡਾ ਕੋਈ ਤਾਂ ਹੋਵੇ। ਤੇ ਇੱਕ ਵਾਰਨਿੰਗ ਦੇ ਸੈੱਟ ਤੇ ਵੀ ਉਹ ਰਿਲੀਜ਼ਿੰਗ ਤੇ ਦਿਸੇ। ਤੇ ਕੁੱਲ ਮਿਲਾ ਕੇ ਗਿੱਪੀ ਗਰੇਵਾਲ ਕਿਉਂ ਨਹੀਂ ਆਉਂਦਾ? ਉਹਨੂੰ ਪਤਾ ਵੀ ਲੋਕਾਂ ਨੇ ਮੇਰੀ ਗੱਲ ਦਾ ਹੁਣ ਭਰੋਸਾ ਨਹੀਂ ਕਰਨਾ ਤੇ ਮੈਂ ਕਿਉਂ ਜਾਵਾਂ। ਉਹਨੇ ਫਿਰ ਇਦਾਂ ਦੇ ਰੱਖ ਲਏ, ਉਧਰ ਇੱਕ ਪਾਸੇ ਰਾਜ ਝਿੰਜਰ ਨੂੰ ਭਜਾਇਆ ਹੋਇਆ, ਬੋਲੀ ਨੂੰ ਭਜਾਇਆ ਹੋਇਆ, ਤੇ ਇਹ ਕੀ ਇਹਦਾ ਨਾਂ ਆ, ਪ੍ਰਿੰਸ ਆ, ਇਹਨੂੰ ਭਜਾਇਆ ਹੋਇਆ। ਇਹਦੀਆਂ ਗੱਲਾਂ 'ਚ ਲੋਕ ਜ਼ਿਆਦਾ ਆਉਂਦੇ ਆ, ਤਾਂ ਮੈਂ ਇਹਦੇ ਬਾਰੇ ਜ਼ਿਆਦਾ ਗੱਲ ਕਰ ਰਿਹਾ। ਤੁਸੀਂ ਇਹ ਸੋਚ ਕੇ ਦੇਖੋ ਭਈ ਇਹ ਆਪਾਂ ਇਹ ਕਿਉਂ ਬੋਲਦੇ ਜੇ ਇਹ ਜੈਨੂਅਨ ਬੰਦੇ ਹੁੰਦੇ, ਹਨਾ? ਤੇ ਇਹ ਜੈਨੂਅਨ ਹੈ ਨਹੀਂਗੇ, ਨਾ ਇਹਨਾਂ ਨੇ ਰਹਿਣਾ, ਇਹਨਾਂ ਨੂੰ ਸਿਰਫ ਪਬਲਿਕ ਠੀਕ ਕਰ ਸਕਦੀ ਆ। ਸੋ ਮੈਂ ਬੇਨਤੀ ਕਰਦਾ ਵੀ ਫਿਲਮ ਚਾਹੇ ਦੇਖੋ, ਪਰ ਇਹਨਾਂ ਨੂੰ ਕਮੈਂਟ ਉਹੀ ਪਾਓ ਜੋ ਹੈਗੇ ਆ। ਇਹਨਾਂ ਦੀ ਪਿੱਠ ਪਿੱਛੇ ਇਹਨਾਂ ਦੇ ਬੰਦੇ ਇਹਨਾਂ ਬਾਰੇ ਕੀ ਬੋਲਦੇ ਆ, ਕਦੀ ਸੋਚ ਕੇ ਦੇਖੋ। ਸਾਹਮਣੇ ਇਹਨਾਂ ਦੇ ਬੋਲਣ ਤੋਂ ਡਰਦੇ ਆ, ਕਿਉਂਕਿ ਉਹਨਾਂ ਲੋਕਾਂ ਨੇ ਕੰਮ ਕਰਨੇ ਆ। ਆ ਮੈਂ ਮਾਈਕ ਲਾਉਣ ਵਾਲੇ ਖੇਖਣ ਜਿਹਾ ਕਰ ਤਾਂ ਲੈਨਾ, ਪਤਾ ਨਹੀਂ ਸਹੀ ਹੈ, ਪਤਾ ਨਹੀਂ, ਅੱਜ ਮੈਂ ਲਾਇਆ ਹੈ, ਆਹ ਦੇਖੋ ਹਨਾ। ਤੇ ਮੈਨੂੰ ਲੱਗਦਾ ਇਹ ਖਰਾਬ ਹੀ ਹੈ, ਪਰ ਫੋਨ ਹੀ ਕੈਚ ਕਰੀ ਜਾਂਦਾ।
ਤੇ ਉਹਨਾਂ ਕਦੀ ਨਹੀਂ ਆਏ। ਬਲਜੀਤ ਸਿੰਘ ਦਿਓ ਪਹਿਲੇ ਦਿਨ ਤੋਂ, ਅਰਦਾਸ ਜਦੋਂ ਪਹਿਲੀ ਆਈ ਉਦੋਂ ਤੋਂ ਇਹਨਾਂ ਦੇ ਨਾਲ ਨੇ। ਤੇ ਬਲਜੀਤ ਸਿੰਘ ਦਿਓ ਬਹੁਤ ਸੁਲਝੇ ਹੋਏ ਔਰ ਟੈਕਨੀਕਲੀ ਬਹੁਤ ਵਧੀਆ ਬੰਦੇ ਨੇ। ਤੇ ਕੁੱਲ ਮਿਲਾ ਕੇ ਬਹੁਤੀ ਵੀਡੀਓ ਲੰਬੀ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਬਾਰੇ ਪਹਿਲਾਂ ਸਭ ਕੁਝ ਬੋਲ ਚੁੱਕੇ ਹਾਂ ਅਸੀਂ। ਤੇ ਇਹ 2 ਤਰੀਕ ਨੂੰ ਰਿਲੀਜ਼ ਆ ਸ਼ਾਇਦ। ਤੇ ਇਹਦੇ ਵਿੱਚ ਦੇਖੋ ਤੁਸੀਂ, ਸੋਸ਼ਲ ਮੀਡੀਆ ਦਾ ਦੇਖੋ ਤੁਸੀਂ ਕਿੱਡੀਆਂ ਕਿੱਡੀਆਂ ਗੱਲਾਂ। ਪਹਿਲਾਂ ਇਹਨਾਂ ਨੇ ਮੁੰਬਈ ਤੋਂ ਗੇਮ ਖੇਡੀ। ਇਹ ਫਿਲਮ ਓਡੀ ਨਹੀਂ ਹੈ, ਇਸ ਕਰਕੇ ਇਹਨਾਂ ਨੇ ਪੰਜਾਬ ਤੋਂ ਲੱਗ ਪਏ, ਹਨਾ। ਪੰਜਾਬ ਦੇ ਵਿੱਚ ਮੀਡੀਆ ਤੋਂ ਉਹਨਾਂ ਨੂੰ ਪਤਾ ਹੀ ਹੈ ਅਰਜਨ ਵੈਲੀ ਦੇ ਟਾਈਮ ਤੇ ਕਿੱਦਾਂ ਹੋਇਆ ਉਹ ਗਾਣੇ, ਉੱਥੋਂ ਇਹ ਚੀਜ਼ਾਂ ਬਹੁਤ ਚੱਕਦਾ ਗਿੱਪੀ। ਗਿੱਪੀ ਨੂੰ ਇਹ ਚੀਜ਼ਾਂ ਬਹੁਤ ਪਤਾ ਹੈ। ਉਹਨੇ ਇਹ ਚੱਕਿਆ ਹੋਣਾ ਵੀ ਹਾਂ, ਪੰਜਾਬ ਦਾ ਮੀਡੀਆ ਹੱਥਾਂ 'ਚ ਕਰ ਲਓ ਤੇ ਪਬਲਿਕ ਤਾਂ ਹੈ ਹੀ ਉਦਾਂ ਦੀ। ਇਹ ਪਬਲਿਕ ਨੂੰ ਸਮਝਣਾ ਚਾਹੀਦਾ ਕਿ ਪਬਲਿਕ ਨੂੰ ਉੱਲੂ ਸਮਝਦੇ ਤੇ ਪਬਲਿਕ ਉੱਲੂ ਨਾ ਬਣੇ। ਇਹਨਾਂ ਨੂੰ ਉਦਾਂ ਦੇ ਜਵਾਬ ਦੇਵੇ ਜਿੱਦਾਂ ਦੇ ਇਹ ਚਾਹੁੰਦੇ ਆ, ਇਹ ਤੋਂ ਆਪੋਜ਼ਿਟ ਇਹਨਾਂ ਨੂੰ ਜਵਾਬ ਹੋਣ, ਹਨਾ। ਪਤਾ ਸਾਰੀ ਪਬਲਿਕ ਨੂੰ ਆ। ਇਹਨਾਂ ਦੇ ਆ ਵਾਰਨਿੰਗ ਤੋਂ ਬਿਨਾਂ, ਵਾਰਨਿੰਗ ਵਿੱਚ ਵੀ ਆ ਜਿਹੜੇ ਬੰਦੇ ਆ ਛੱਡੇ ਹੋਏ, ਇਹ ਇੱਧਰੋਂ ਉੱਧਰੋਂ ਸਟੋਰੀਆਂ ਚੱਕਦੇ ਆ, ਫੜਦੇ ਆ, ਡਾਇਲੋਗ ਚੱਕਦੇ ਆ ਤੇ ਲਿਜਾ ਕੇ ਉਹ ਜਿੱਦਾਂ ਇੱਕ ਬਾਂਦਰ ਨਹੀਂ ਰੱਖਿਆ ਹੁੰਦਾ ਜਾਂ ਜਾਨਵਰ ਰੱਖਿਆ ਹੁੰਦਾ ਕਿਸੇ ਨੇ, ਉਹਨੂੰ ਇਹੀ ਸਿਖਾਇਆ ਹੁੰਦਾ ਵੀ ਕਿਸੇ ਦੇ ਘਰ ਮੂਹਰੋਂ ਚੱਪਲਾਂ ਚੱਕ ਲਿਆਉਣੀਆਂ ਤੇ ਕਿਸੇ ਦੇ ਕੱਪੜੇ ਚੱਕ ਲਿਆਉਣੇ। ਉਹ ਹਾਲ ਇਹਨਾਂ ਦਾ, ਇਹ ਕਹਾਣੀਆਂ ਚੱਕਣ ਨੂੰ ਰੱਖੇ ਹੋਏ ਨੇ। ਆ ਵਿੱਚ ਜਹਾਜ਼ ਦੀ ਆਵਾਜ਼ ਆਉਂਦੀ ਹੈ ਤੇ ਇਹਨੂੰ ਥੋੜ੍ਹਾ ਜਿਹਾ ਐਡਜਸਟ ਕਰ ਲਿਓ ਮੇਰੇ ਭਰਾ, ਹਨਾ। ਤੇ ਉਹ ਮਸਲੇ ਚੱਲਦੇ ਆ, ਪਰ ਕੁੱਲ ਮਿਲਾ ਕੇ ਇਹ ਹੈ ਕਿੱਦਾਂ ਦੇ ਤੁਹਾਨੂੰ ਦੱਸਤਾ। ਇਹ ਦੱਸਣਾ ਬਹੁਤ ਜ਼ਰੂਰੀ ਸੀ ਵੀ ਗਿੱਪੀ ਕਿਉਂ ਨਹੀਂ ਆ ਰਿਹਾ, ਨਹੀਂ ਤਾਂ ਉਹ ਟੱਪਦਾ ਫਿਰਦਾ ਹੁੰਦਾ ਮੂਹਰੇ, ਸਭ ਤੋਂ ਮੂਹਰੇ ਆ ਕੇ ਉਹ ਪ੍ਰਮੋਸ਼ਨ ਕਰਦਾ ਹੁੰਦਾ। ਉਹ ਇਹ ਗੱਲਾਂ ਨੂੰ ਸਿਆਣਾ ਹੈ, ਉਹਨੂੰ ਪਤਾ ਮੇਰੀ ਨਾ ਨਹੀਂ ਸੁਣਨੀ, ਇਹ ਮੈਨੂੰ ਗਲਤ ਕਮੈਂਟ ਪਾਉਣਗੇ, ਬੇਇੱਜ਼ਤੀ ਕਰਾਉਣ ਨਾਲੋਂ ਚੰਗਾ ਹੈ ਚੁੱਪ ਰਹੋ। ਜਿਵੇਂ ਕਿ ਆਮਿਰ ਖਾਨ ਨੇ ਹੁਣ ਵਿਆਹ ਕਰਾਇਆ, ਉਹਨੂੰ ਪਤਾ ਵੀ ਲੋਕਾਂ ਨੇ ਕਹਿਣਾ ਘੱਟ ਉਮਰ ਦੇ ਨਾਲ ਵਿਆਹ ਕਰਾ ਲਿਆ ਕੁੜੀ ਨਾਲ, ਤੇ ਉਹਨਾਂ ਉਦਾਂ ਦੀਆਂ ਗੱਲਾਂ ਕਰਨੀਆਂ। ਉਹਨੇ ਵੀ ਕਈ ਟਾਈਮ ਹੁਣ ਚੁੱਪ ਰਹਿਣਾ, ਬਾਅਦ ਦੇ ਵਿੱਚ ਇੱਕਦਮ ਉਹਨੂੰ ਉਦਾਂ ਦਾ ਭੜਾਕਾ ਪਾਉਣਾ, ਕਿਉਂਕਿ ਉਹਨੂੰ ਪਬਲਿਕ ਭੁੱਲ ਜਾਂਦੀ ਹੈ ਬਹੁਤ ਛੇਤੀ। ਨਹੀਂ ਭੁੱਲਦੀ ਤਾਂ ਕਹੋ, ਹਰ ਵਾਰ ਇਦਾਂ ਹੀ ਹੁੰਦਾ, ਹਰ ਮਿਨਿਸਟਰ ਇਦਾਂ ਹੀ ਕਰਦਾ, ਹਰ ਨੇਤਾ ਤੇ ਅਭਿਨੇਤਾ ਇਹ ਕਿਉਂ ਕਰਦਾ, ਉਹ ਚੀਜ਼ਾਂ ਤੁਸੀਂ ਸਮਝ ਸਕਦੇ ਆ। ਤੇ ਬਸ ਇਹ ਬਹੁਤੀ ਲੰਬੀ ਵੀਡੀਓ ਨਾ ਕਰਦੇ ਹੋਏ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ ਜੇ ਗਲਤੀ ਹੋਈ ਹੋਵੇ। ਤੇ ਬਾਕੀ ਭਾਈ ਗਾਂਹ ਵੀਡੀਓ ਪਾਵਾਂਗੇ ਇਹਨਾਂ ਦੇ ਸੋਸ਼ਲ ਮੀਡੀਆ ਜਿਹੜਾ ਚੱਲਦਾ ਪ੍ਰਾਈਮ ਏਸ਼ੀਆ, ਪ੍ਰਾਈਮ ਏਸ਼ੀਆ ਤਾਂ ਐਂ ਪੂਰਾ ਸੱਚ ਹੀ ਬਣਾਈ ਜਾਂਦਾ ਉਹਨਾਂ ਨੂੰ, ਕਿਉਂਕਿ ਜਿੰਨੇ ਪੈਸੇ ਜਿਹਨੂੰ ਜ਼ਿਆਦਾ ਚੜ੍ਹਨਗੇ ਓਨੇ ਹੱਸ ਹੱਸ ਗੱਲ ਕਰਦਾ। ਮੱਕੜ ਸਾਹਿਬ ਬੜੇ ਸੀਰੀਅਸ ਗੱਲ ਕਰਦੇ ਹੁੰਦੇ ਆ, ਇਸ ਫਿਲਮ ਤੇ ਦੇਖੋ ਕਿੱਦਾਂ ਹੱਸ ਹੱਸ ਕੇ ਐਨ ਵਧੀਆ ਗੱਲ ਕਰਦੇ ਆ, ਕਿਉਂਕਿ ਐਨ ਖੁਸ਼ ਕੀਤਾ ਉਹਨਾਂ ਨੇ, ਹਨਾ, ਉਹਨਾਂ ਨੂੰ। ਤੇ ਇਹ ਚੀਜ਼ਾਂ ਚੱਲਦੀਆਂ ਆ, ਸੋਸ਼ਲ ਮੀਡੀਆ ਕਰ ਰਿਹਾ ਇਹ ਚੀਜ਼ਾਂ। ਇਹ ਤਾਂ ਹੀ ਇਹਨਾਂ ਨੇ ਕਿਸੇ ਨੇ ਵੀ ਸੋਸ਼ਲ ਮੀਡੀਆ ਨੇ ਮੇਰੀ ਗੱਲ ਇਸ ਕਰਕੇ ਨਹੀਂ ਲਾਈ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਅਸੀਂ ਇਹਨਾਂ ਤੋਂ ਪ੍ਰਮੋਸ਼ਨਾਂ ਲੈਣੀਆਂ, ਜੇ ਇਸ ਬੰਦੇ ਦੀ ਇੰਟਰਵਿਊ ਲਾਤੀ ਜਾਂ ਕੁਛ ਲਾਤਾ, ਉਹ ਸਾਰੇ ਬੜੇ ਬੜੇ ਸਟਾਰ ਇਹਨਾਂ ਦੇ ਖਿਲਾਫ ਹੋ ਜਾਣਗੇ। ਤੇ ਮੇਰੀ ਫੇਸਬੁੱਕ ਆਈਡੀ ਤੇ ਬੜੇ ਬੜੇ ਹੁੰਦੇ ਸੀ ਹੈਪੀ ਬਰਥਡੇ ਲਿਖ ਲਿਖ ਕੇ ਭਰ ਦਿੰਦੇ ਨੇ ਮੇਰੇ ਜਨਮ ਦਿਨ ਤੇ। ਹੁਣ ਕਿਸੇ ਦੇ ਮੈਸੇਜ ਨਹੀਂ ਆਉਂਦੇ, ਕਿਉਂ ਕਿ ਮੈਂ ਸੱਚ ਬੋਲਦਾ, ਇਹਨਾਂ ਦੀ ਭੀੜ ਤੋਂ ਅੱਡ ਹੈ। ਜੇ ਰਾਜ ਝਿੰਜਰ ਵਰਗਿਆਂ ਕਰੇ ਬਾਈ ਜੀ, ਬਾਈ ਜੀ, ਸਾਡੇ ਵਾਲੇ ਕਰਦਾ ਹੁੰਦਾ, ਇਹ ਕਰਦੇ ਹੋਣਾ ਸੀ ਜੇ ਮੈਂ ਇਹਨਾਂ ਦੀ ਭੀੜ 'ਚ ਬਹਿ ਜਾਂਦਾ। ਕੋਸ਼ਿਸ਼ ਇਹਨਾਂ ਨੇ ਬਹੁਤ ਕੀਤੀ ਸੀ ਵੀ ਬਾਈ ਐ ਨਹੀਂ ਹੁੰਦਾ। ਬਹੁਤੇ ਬੰਦਿਆਂ ਨੇ ਮੈਨੂੰ ਇਹ ਵੀ ਗੱਲ ਕਹੀ ਸੀ, ਥੋੜ੍ਹਾ ਜਿਹਾ ਝੂਠ ਬੋਲ, PTC ਤੋਂ ਤੈਨੂੰ ਫਿਲਮ ਦਵਾ ਦਾਂਗੇ, ਹਨਾ, ਥੋੜ੍ਹਾ ਐਂ ਚੱਲ। ਉਹ ਬੰਦੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਹਨਾ, ਤੇ ਕਹਿੰਦਾ ਥੋੜ੍ਹਾ ਜਿਹਾ ਮਸਾਲਾ ਲਾਇਆ ਕਰ ਝੂਠ ਤੋਂ, ਇੰਨੇ ਸੱਚੇ ਬਣ ਕੇ ਨਹੀਂ ਸਰਦਾ ਹੁੰਦਾ। ਇਹਨਾਂ ਨੇ ਮੈਨੂੰ ਸਾਫ਼ ਆਪਣੇ ਮੂੰਹ ਤੇ ਸਾਹਮਣੇ ਗੱਲਾਂ ਕਹੀਆਂ ਹੋਈਆਂ। ਉਹ ਮੇਰੀ ਕਿਸਮਤ ਆ, ਜੇ ਮੈਂ ਕਹਦਾ ਮੈਂ ਘੈਂਟ ਆ, ਮੈਂ ਘੈਂਟ ਘੂੰਟ ਨਹੀਂ, ਇਹ ਕੁਦਰਤ ਦੀ ਮਰਜ਼ੀ ਆ, ਕੁਦਰਤ ਦੀ ਮਰਜ਼ੀ ਨਾਲ ਚੱਲਿਆ ਜਾ ਰਿਹਾ ਸਾਰਾ ਕੁਝ। ਤੇ ਮੇਰੇ ਵੱਲੋਂ ਤਾਂ ਦੇਖ ਲਓ ਵੀਡੀਓ ਛੋਟੀ ਰਹਿਣੀ ਸੀ, ਤੇ ਮੈਂ ਜਦੋਂ ਉਹ ਵੀਡੀਓ ਬਣਾ ਕੇ ਤੇ ਕੱਟ ਕੇ ਮੈਂ ਯੂਟਿਊਬ ਖੋਲ੍ਹਿਆ ਤੇ ਉਹਦੇ ਤੇ ਮੈਂ ਦੇਖਣ ਲੱਗ ਪਿਆ ਤੇ ਕਈ ਥਾਂ ਤੇ ਉਹਦੇ ਬਾਰੇ ਬੋਲਿਆ ਜਾ ਰਿਹਾ ਸੀ ਵਾਰਨਿੰਗ ਤੇ। ਗਿੱਪੀ ਨੇ ਆਪ ਬੋਲਿਆ ਵੀ ਅਸੀਂ 20-20 ਮਿੰਟ ਦੀ ਹੀ ਬਣਾਉਣੀ ਸੀ। ਦੇਖ ਲਓ, ਇੱਥੇ ਸਬੂਤ ਮਿਲ ਗਿਆ ਵੀ ਇਹਨਾਂ ਨੇ ਕਿਤਿਓਂ ਉਹ ਫਿਲਮ ਨੂੰ ਬੜੀ ਕਰਨ ਦਾ ਆਈਡੀਆ ਚੋਰੀ ਕਿਤੋਂ ਕੀਤਾ, ਹਨਾ। ਕਹਿੰਦਾ ਅਸੀਂ ਇਹੀ ਸੋਚਿਆ ਸੀ 20-20 ਮਿੰਟ ਦੀ ਬਣਾਉਣੀ। ਇਹਨਾਂ ਦਾ ਝੂਠ ਇਹਨਾਂ ਦੇ ਮੂੰਹੋਂ ਹੀ ਫੜਿਆ ਜਾ ਰਿਹਾ, ਹਨਾ, ਤੁਸੀਂ ਆਪ ਨੋਟ ਕਰ ਲਓ। ਤੇ ਉਸ ਤੋਂ ਬਾਅਦ ਉਹ ਕਹਿੰਦਾ ਪੰਮੇ ਨੂੰ ਕਿਵੇਂ ਜੀਂਦਾ ਕੀਤਾ ਔਖਾ। ਤੇ ਤੁਸੀਂ ਆਪ ਸੋਚ ਕੇ ਦੇਖੋ, ਪੁਰਾਣੀਆਂ ਫਿਲਮਾਂ ਦੇਖ ਲਓ ਪ੍ਰਿੰਸ ਦੀਆਂ, ਉਹਦੀਆਂ ਲਿਖੀਆਂ ਚੀਜ਼ਾਂ ਦੇਖ ਲਓ, ਸਾਫ਼ ਦਿਖਦਾ ਵੀ ਉਹ ਲਿਖਣ ਵਾਲੇ ਡਾਇਲੌਗ ਕਿਹਦੇ ਹੋਣਗੇ, ਇਹਦੀ ਸੀਟੀ ਮੈਂ ਵਜਾਉਣੀ ਸੀ ਜਾਂ ਬਾਕੀ ਗੱਲਾਂ ਦੀ। ਫਿਰ ਇਹ ਫਿਲਮ ਦੇ ਵਿੱਚ ਬੋਲੀ ਕਹਿੰਦਾ ਵੀ ਇਹ ਫਿਲਮ ਜਿਹੜੀ ਹੈ ਨਾ, ਇਹਦੇ 'ਚ ਚਮਚੇ ਦਾ ਬਹੁਤ ਰੋਲ ਹੈ। ਚਮਚੇ ਦਾ ਰੋਲ ਨਹੀਂ, ਚਮਚਿਆਂ ਦਾ ਰੋਲ ਕਹੋ, ਚਮਚਿਆਂ ਦਾ ਇਹਦੇ 'ਚ ਬਹੁਤ ਰੋਲ ਹੈ। ਤੇ ਉਹ ਇੱਕ ਥਾਂ ਰਾਜ ਕਹਿੰਦਾ ਵੀ ਮੇਰੀ ਫਿਲਮ ਦੇਖੋ, ਇਹ ਪਬਲਿਕ ਨੂੰ ਕੀ ਸਮਝਦੇ ਆ, ਕਿੱਦਾਂ ਨਾ ਚਮਚਾਗਿਰੀ ਦੀ ਕਿਸ ਹੱਦ ਤੱਕ ਜਾਂਦੇ ਆ। ਮੇਰੀ ਤਾਂ ਹਿੱਟ ਕਹਿੰਦਾ ਹੋਈ ਕੋਈ ਫਿਲਮ ਨਹੀਂ। ਉਹ ਕਹਿੰਦਾ ਤੁਹਾਡੀਆਂ ਪਹਿਲਾਂ ਵੀ ਹਿੱਟ ਫਿਲਮਾਂ ਦਿੱਤੀਆਂ ਨਾ, ਮੇਰੀ ਕੋਈ ਹਿੱਟ ਨਹੀਂ। ਸਿਕੰਦਰ ਹਿੱਟ ਨਹੀਂ ਸੀ, ਹਰਜੀਤਾ ਹਿੱਟ ਨਹੀਂ ਸੀ, ਇਹਨੂੰ ਪੁੱਛੋ, ਭਾਵੇਂ ਉਹਦਾ ਹਿੱਸਾ ਸੀ, ਓਨਾ ਕੁ ਹਿੱਸਾ ਇਹਦੇ ਚ ਆ ਇਹ, ਹਨਾ। ਹਿੱਟ ਤਾਂ ਰਹੀਆਂ ਇਹ ਸਾਰੀਆਂ, ਪਰ ਲੇਕਿਨ ਇਹ ਉਸ ਹੱਦ ਤੱਕ ਜਾਂਦੇ ਆ, ਪਬਲਿਕ ਨੂੰ ਉੱਲੂ ਸਮਝਦੇ ਆ, ਉਹਨਾਂ ਦੀ ਚਮਚਾਗਿਰੀ ਦੇ ਵਿੱਚ ਪਬਲਿਕ ਨੂੰ ਉੱਲੂ ਬਣਾਉਂਦੇ ਆ, ਜਿਹੜੀ ਪਬਲਿਕ ਤੋਂ ਕਮਾਉਂਦੇ ਆ, ਪਬਲਿਕ ਪ੍ਰਾਪਰਟੀ ਨੇ ਇਹ, ਹਨਾ। ਸਮਝਣ ਵਾਲੀ ਗੱਲ ਹੈ। ਕਹਿੰਦਾ ਮੈਂ ਅੰਧੇਰੀ ਉੱਤੇ ਆ, ਅੰਧੇਰੀ ਦਾ ਕਿੱਸਾ ਕੋਈ ਹੋਰ ਵੀ ਸ਼ੇਅਰ ਕਰ ਲਾ, ਜਦੋਂ ਪਹਿਲਾਂ ਇੱਥੇ ਲੋਕਾਂ ਨੂੰ ਸ਼ੇਅਰ ਕਰਦਾ ਫਿਰਦਾ ਹੁੰਦਾ ਸੀ ਕਿੱਸੇ ਤੂੰ, ਹਨਾ, ਉਦੋਂ ਚਮਚਾਗਿਰੀਆਂ ਸਾਡੀਆਂ ਸੀਆਂ, ਹੋਰ ਕਿੱਸਾ ਕੋਈ ਸ਼ੇਅਰ ਨਹੀਂ। ਕਿਸੇ ਦੇ ਘਰ ਰਿਹਾ, ਇੱਕ ਸੰਧੂ ਸਾਹਿਬ, ਉਹਨਾਂ ਦੇ ਘਰ ਕਿੰਨਾ ਚਿਰ ਤੂੰ ਰਿਹਾ, ਉਹ ਕੀ ਉਹਨਾਂ ਦਾ, ਉਹਨਾਂ ਬਾਰੇ ਤੂੰ ਗੱਲਾਂ ਕਰਦਾ, ਹਨਾ, ਉਹ ਤੈਨੂੰ ਲੈ ਕੇ ਆਏ ਇੱਥੇ ਨਾ ਹਾਂਗਕਾਂਗ ਤੋਂ। ਕਈ ਚੀਜ਼ਾਂ ਇਹ ਬਹੁਤ ਇਹਨਾਂ ਦੇ ਭੋਲੇ ਭਾਲੇ ਚਿਹਰਿਆਂ ਤੇ ਨਾ ਜਾਓ, ਇਹ ਭੋਲੇ ਬਣਨ ਦੀ ਐਕਟਿੰਗ ਕਰਦੇ ਆ, ਭੋਲੇ ਹੈ ਨਹੀਂ ਇਹ। ਤੇ ਗਿੱਪੀ ਇਹ ਲਾਸਟ ਵਿੱਚ ਦੇਖ ਲਓ, ਇੱਥੇ ਆਇਆ ਪ੍ਰੀਮੀਅਰ ਤੇ, ਤੇ ਉੱਥੇ ਬੋਲੀ ਦੀ ਕਿੱਦਾਂ ਆਕੜ ਦਿੱਤੀ ਹੈ, ਕਿਹੜੀ ਫਿਲਮ, ਕੈਂਚੀ ਵਾਲੀ ਕਿਹੜੀ ਫਿਲਮ, ਏਦਾਂ ਕਿਤੇ ਪਤਾ ਨਹੀਂ ਹੁੰਦਾ, ਐਕਟਰਾਂ ਨੂੰ ਪਤਾ ਹੀ ਹੁੰਦਾ ਹੈ। ਇਹ ਇਹਨਾਂ ਦੀ ਹੁਣ ਤੱਕ ਵੀਰੇ ਹੰਕਾਰ ਇਹਨਾਂ ਦਾ ਕੈਮਰੇ ਤੇ ਵੀ ਆ ਜਾਂਦਾ ਹੈ। ਇਹ ਚੀਜ਼ਾਂ ਸਮਝਣ ਵਾਲੀਆਂ ਤੇ ਮੈਂ ਬਾਰ-ਬਾਰ ਕਹਿੰਦਾ ਸਮਝਣ ਵਾਲੀਆਂ, ਉਹਦੇ ਨਾਲ ਮੇਰੀ ਆਦਤ ਬਣ ਗਈ ਉਹ, ਸੌਰੀ। ਤੇ ਹੋਰ ਇਹਦੇ ਵਿੱਚ ਦੇਖੋ ਤੁਸੀਂ ਕਿੰਨਾ ਸਾਰਾ, ਕਿੰਨਾ ਮਤਲਬ ਜੱਕੜ ਵੱਢਿਆ ਹੋਇਆ, ਹਨਾ। ਮੈਂ ਇਹ ਨਹੀਂ ਕਹਿੰਦਾ ਫਿਲਮ ਨਾ ਦੇਖੋ, ਫਿਲਮ ਤੇ ਇਹਨਾਂ ਦਾ ਪੈਸਾ ਲੱਗਾ, ਫਿਲਮ ਦੇਖਣੀ ਚਾਹੀਦੀ, ਮੈਂ ਵੀ ਦੇਖਣੀ ਜੇ ਮੁੰਬਈ ਲੱਗੀ ਹੋਈ, ਪਰ ਇਹਦੇ ਲਈ ਇਹ ਮੁੰਬਈ ਜਾਂ ਕਿਤੇ ਨਹੀਂ ਗਿਆ, ਕਿਉਂਕਿ ਇਹਨੂੰ ਪਤਾ ਸੀ ਵੀ ਮੈਂ ਉਹ ਰੱਖੇ ਹੋਏ ਨੇ ਮੋਹਰੇ, ਚਮਚੇ, ਸੌਰੀ, ਮੁੰਡੇ ਬੋਲਣ ਲਈ ਚਮਚੇ ਨਿਕਲ ਗਿਆ ਮੂੰਹੋਂ, ਫਿਲਮ ਦੇ ਚਮਚੇ ਦੀ ਵਾਰ-ਵਾਰ ਗੱਲ ਆਉਂਦੀ ਆ। ਤੇ ਇਹ ਚੀਜ਼ਾਂ ਚੱਲਦੀਆਂ, ਚਲੋ ਇਹ ਆਪਣੇ ਆਪ ਨੂੰ ਦਿਖਾਈ ਤਾਂ ਜਾਂਦੇ ਆ ਹਨਾ, ਜੋ ਵੀ ਆ। ਤੇ ਹਾਂ, ਇੱਕ ਮੈਂ ਹੋਰ ਦੇਖਿਆ, ਇੱਕ ਚੈਨਲ ਹੈ ਪਰਮ ਕਰਕੇ ਕੋਈ ਹੈ, ਉਹਦੇ ਤੇ ਉਹ ਕਿੰਨਾ ਬੋਲੀ ਜਾਂਦਾ, ਫਿਲਮ ਐ ਹੋ ਗਿਆ, ਪੰਮੇ ਨੇ ਐ ਕਰਤਾ, ਪੰਮਾ ਐ ਜੀਂਦਾ। ਬੇੜੇ ਜੀਂਦੇ ਕਰਨ ਵਾਲੀ ਗੱਲ, ਇਹ ਸਾਰੇ ਪਹਿਲੇ ਦਿਨ ਤੋਂ ਰੌਲਾ ਪਾਉਂਦੇ ਵੀ ਸ਼ਿੰਦਾ ਬਹੁਤ ਕ੍ਰੀਏਟਿਵ, ਸ਼ਿੰਦੇ ਨੇ ਕਹਿ ਦਿੱਤਾ ਪੰਮੇ ਨੂੰ ਜੀਂਦਾ ਕਰੋ। ਤੇ ਲੋਕਾਂ ਦੇ ਕਮੈਂਟ ਉਹ ਪਰਮ ਦੇ ਥੱਲੇ, ਮੈਂ ਪਰਮ ਦੀ ਵੀਡੀਓ ਥੱਲੇ ਦੇਖੇ, ਉਹ ਤੈਨੂੰ ਕੌਣ ਕਹਿੰਦਾ ਹੈਂ ਪੰਮਾ ਮਰ ਗਿਆ ਸੀ, ਉਹ ਮੈਂ ਸਕਰੀਨਸ਼ਾਟ ਲਾ ਦਿੰਦਾ, ਪੰਮਾ ਜੀਂਦਾ ਸੀ, ਸਾਨੂੰ ਪਤਾ ਸੀ, ਅਸੀਂ ਦੁਬਾਰਾ ਫਿਲਮ ਬਣਨੀ ਆ ਹਨਾ। ਉਹ ਦੇਖੋ ਮਤਲਬ ਇਹ ਕਿੰਨਾ ਝੂਠ ਬੋਲਦੇ ਆ। ਇਹ ਪਬਲਿਕ ਨੂੰ ਸਮਝਣਾ ਚਾਹੀਦਾ। ਜੇ ਇਹਨਾਂ ਗੱਲਾਂ ਸੁਣ ਕੇ ਪਬਲਿਕ ਸਾਡੇ ਨਾਲ, ਸਾਡੇ ਚੈਨਲ ਤੇ ਥੋੜ੍ਹੀ ਬਹੁਤੀ ਜੁੜਦੀ ਆ, ਸਾਡੇ ਲਈ ਬਹੁਤ ਵਧੀਆ, ਕਿਉਂਕਿ ਸੱਚ ਪਿਓਰਟੀ ਅੱਗੇ ਆਵੇ। ਇਹਨਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੀ ਫਿਲਮ ਨਾ ਦੇਖੋ, ਇਹਨਾਂ ਦੀ ਫਿਲਮ ਦੇਖੋ, ਇਹਨਾਂ ਨੇ ਪੈਸੇ ਲਾਏ ਆ, ਰੱਬ ਇਹਨਾਂ ਦਾ ਭਲਾ ਕਰੇ, ਪਰ ਇਹ ਆਪਣੇ ਚ ਪਿਓਰਟੀ ਤਾਂ ਲਿਆਉਣ, ਬੰਦਿਆਂ ਵਾਲੇ ਕੰਮ ਕਰਨ। ਇੰਨੇ ਝੂਠ ਦੀ ਕੀ ਲੋੜ ਪੈ ਗਈ ਆ? ਕੁਦਰਤ ਤਾਂ ਹੀ ਕੁਦਰਤ ਦੀ ਕਰੋਪੀ ਹੋ ਗਈ ਹੈ ਕਿ ਕੁਦਰਤ ਨੇ ਬੰਦਾ ਸੱਚ ਬੋਲਣ ਲਈ ਭੇਜਿਆ ਤੇ ਝੂਠ ਤੇ ਝੂਠ ਵੱਢੀ ਜਾਂਦੇ ਆ। ਮਹੀਨਾ ਮਹੀਨਾ ਧੁੱਪ ਤਾਂ ਹੀ ਨਹੀਂ ਨਿਕਲਦੀ ਹਨਾ। ਸੂਰਜ ਇਹਨਾਂ ਦਾ ਬੂਥਾ ਨਹੀਂ ਦੇਖਣਾ ਚਾਹੁੰਦਾ ਇਦਾਂ ਦੇ ਬੰਦਿਆਂ ਨਾਲ, ਚੰਗਿਆਂ ਬੰਦਿਆਂ ਦਾ ਹੀ ਮਾੜਾ ਹੋ ਰਿਹਾ, ਉਹ ਗੱਲ ਹੈ। ਹੋਰ ਜੀ, ਮਿਹਰਬਾਨੀ, ਸ਼ੁਕਰੀਆ।